ਥਾਣਾ ਸਿਟੀ ਨਵਾਂ ਸ਼ਹਿਰ ਦੇ ਵਿੱਚ 36 ਨੰਬਰ ਮੁਕੱਦਮਾ ਦਰਜ ਸੀਗਾ। ਇਸ ਤੋਂ ਇਲਾਵਾ ਇਹਨਾਂ ਨੇ ਮਿਤੀ 21 ਨੂੰ ਇੱਕ ਪਰਮਜੀਤ ਨਾਂ ਦੇ ਵਿਅਕਤੀ ਤੋਂ, ਨਵੀਂ ਆਬਾਦੀ ਦਾ ਰਹਿਣ ਵਾਲਾ ਹੈ, ਉਹ ਜਦੋਂ ਕਰਿਆਮ ਵੱਲ ਜਾ ਰਿਹਾ ਸੀ, ਉਹਦੇ ਕੋਲੋਂ ਉਹਦਾ ਮੋਬਾਈਲ ਤੇ ਪਰਸ ਖੋਹ ਲਿਆ ਸੀ ਰਾਤ ਦੇ ਟਾਈਮ। ਸੋ ਇਹ ਦੋ ਵਾਰਦਾਤਾਂ ਇਹਨਾਂ ਵੱਲੋਂ ਅੰਜਾਮ ਦਿੱਤੀਆਂ ਗਈਆਂ ਸੀ। ਪਲਸਰ ਮੋਟਰਸਾਈਕਲ ਦਾ ਇਸਤੇਮਾਲ ਕੀਤਾ ਗਿਆ ਸੀ। ਮਾਨਯੋਗ ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਦੀ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਜ਼ਿਲ੍ਹਾ ਪੁਲਿਸ ਵੱਲੋਂ ਮੁਹਿੰਮ ਚਲਾਈ ਹੋਈ ਹੈ, ਉਹਦੇ 'ਚ ਪੁਲਿਸ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ 23 ਤਰੀਕ ਨੂੰ ਸਿਟੀ ਥਾਣਾ ਨਵਾਂਸ਼ਹਿਰ ਦੀ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਹੋਈ ਸੀ ਮਹਾਲੋਂ ਪਿੰਡ ਦੇ ਲਾਗੇ, ਤਾਂ ਦੋ ਨੌਜਵਾਨ ਜਿਹੜੇ ਪਲਸਰ ਤੇ ਸਵਾਰ ਸੀ, ਉਹਨਾਂ ਨੂੰ ਸ਼ੱਕ ਦੀ ਬਿਨਾ ਤੇ ਕਾਬੂ ਕੀਤਾ, ਜਿਨ੍ਹਾਂ ਪਾਸੋਂ 40 ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ ਸੀ। ਇਹਨਾਂ ਨੂੰ ਕੱਲ ਅਦਾਲਤ 'ਚ ਪੇਸ਼ ਕੀਤਾ ਗਿਆ, ਪੁਲਿਸ ਰਿਮਾਂਡ ਹਾਸਲ ਹੋਇਆ ਔਰ ਜਦੋਂ ਇਹਨਾਂ ਤੋਂ ਮਜ਼ੀਦ ਪੁੱਛਗਿੱਛ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਮਿਤੀ 19 ਤਰੀਕ ਨੂੰ ਆਪਣੇ ਨਵੇਂ ਸ਼ਹਿਰ ਦੇ ਲੋਕਲ ਜਿਹੜੇ ਹੈਗੇ ਆ ਵਸਨੀਕ, ਜਿਹੜੇ ਕਰਿਆਮ ਰੋਡ ਤੇ ਬੇਗਮਪੁਰ ਪਿੰਡ ਵੱਲ ਨੂੰ ਜਾ ਰਹੇ ਸੀ, ਦੰਪਤੀ ਸੀਗਾ, ਉਹਨਾਂ ਤੋਂ ਛੁਰਾ ਮਾਰ ਕੇ ਉਹਨਾਂ ਤੋਂ ਬਾਲੀ ਖੋਹ ਲਈ ਸੀ। ਇਹ ਵਾਰਦਾਤ ਜਿਨ੍ਹਾਂ ਵੱਲੋਂ ਅੰਜਾਮ ਦਿੱਤੀ ਗਈ ਸੀ। ਇਸ ਸੰਬੰਧੀ ਥਾਣਾ ਸਿਟੀ ਨਵਾਂ ਸ਼ਹਿਰ ਦੇ ਵਿੱਚ 36 ਨੰਬਰ ਮੁਕੱਦਮਾ ਦਰਜ ਸੀਗਾ। ਇਸ ਤੋਂ ਇਲਾਵਾ ਇਹਨਾਂ ਨੇ ਮਿਤੀ 21 ਨੂੰ ਇੱਕ ਪਰਮਜੀਤ ਨਾਂ ਦੇ ਵਿਅਕਤੀ ਤੋਂ, ਨਵੀਂ ਆਬਾਦੀ ਦਾ ਰਹਿਣ ਵਾਲਾ ਹੈ, ਉਹ ਜਦੋਂ ਕਰਿਆਮ ਵੱਲ ਜਾ ਰਿਹਾ ਸੀ, ਉਹਦੇ ਕੋਲੋਂ ਉਹਦਾ ਮੋਬਾਈਲ ਤੇ ਪਰਸ ਖੋਹ ਲਿਆ ਸੀ ਰਾਤ ਦੇ ਟਾਈਮ। ਸੋ ਇਹ ਦੋ ਵਾਰਦਾਤਾਂ ਇਹਨਾਂ ਵੱਲੋਂ ਅੰਜਾਮ ਦਿੱਤੀਆਂ ਗਈਆਂ ਸੀ। ਪਲਸਰ ਮੋਟਰਸਾਈਕਲ ਦਾ ਇਸਤੇਮਾਲ ਕੀਤਾ ਗਿਆ ਸੀ। ਇਹਨਾਂ ਤੋਂ ਇਹਨਾਂ ਦੇ ਕੀਤੇ ਹੋਏ ਇਨਕਸ਼ਾਫ ਮੁਤਾਬਕ ਖੋਈ ਹੋਈ ਸੋਨੇ ਦੀ ਬਾਲੀ, ਪਰਸ ਤੇ ਵਰਤਿਆ ਹੋਇਆ ਜਿਹੜਾ ਇਹਨਾਂ ਦਾ ਔਜ਼ਾਰ ਸੀਗਾ ਉਹ ਤੇ ਨਾਲ ਪਲਸਰ ਮੋਟਰਸਾਈਕਲ ਬਰਾਮਦ ਕਰ ਲਿਆ ਗਿਆ। ਇਸ ਤੋਂ ਇਲਾਵਾ ਇਹਨਾਂ ਨੇ ਇਨਕਸ਼ਾਫ ਕੀਤਾ ਹੈ ਕਿ ਇਹਨਾਂ ਨੇ ਅਪਰਾ, ਨੂਰ ਮਹਿਲ ਔਰ ਫਿਲੌਰ ਦੇ ਏਰੀਏ ਦੇ ਵਿੱਚ ਵੀ ਪਿਛਲੇ 1 ਮਹੀਨੇ ਦੌਰਾਨ 7 ਦੇ ਕਰੀਬ ਇਸੇ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਸੋ ਇਹਨਾਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਪੁਲਿਸ ਰਿਮਾਂਡ ਹਾਸਲ ਹੋ ਗਿਆ ਹੈ। ਹੋਰ ਮਜ਼ੀਦ ਪੁੱਛਗਿੱਛ ਕੀਤੀ ਜਾ ਰਹੀ ਹੈ। ਹੋਰ ਸਾਨੂੰ ਇਹਨਾਂ ਤੋਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਟਰੇਸ ਹੋਣ ਦੀ ਸੰਭਾਵਨਾ ਹੈ।
ਰਿਮਾਂਡ ਕਿੰਨੇ ਦਿਨ ਦਾ ਸਰ?
ਇੱਕ ਦਿਨ ਦਾ ਰਿਮਾਂਡ ਇਹਨਾਂ ਦਾ ਹਾਸਲ ਹੋਇਆ।
ਹੋਰ ਵੀ ਕੋਈ ਵਾਰਦਾਤਾਂ ਕੀਤੀ ਨਾ ਕਿ ਇਹੀ ਮੰਨੀਆਂ ਤੋਂ ਇਹ?
ਇਹਨਾਂ ਤੋਂ ਤਕਰੀਬਨ 9 ਵਾਰਦਾਤਾਂ ਜਿਹੜੀਆਂ ਸਾਡੇ ਕੋਲੋਂ ਟਰੇਸ ਹੋਈਆਂ ਇਸੇ ਤਰ੍ਹਾਂ ਦੀਆਂ, ਜਿਹਦੇ ਵਿੱਚ ਦੋ ਸਾਡੇ ਸਿਟੀ ਨਵਾਂ ਸ਼ਹਿਰ ਦੇ ਏਰੀਏ ਦੀਆਂ ਔਰ ਜਿਹੜੀਆਂ ਸੱਤ, ਜਿਵੇਂ ਮੈਂ ਤੁਹਾਨੂੰ ਦੱਸਿਆ, ਅਪਰਾ, ਫਿਲੌਰ ਤੇ ਨੂਰ ਮਹਿਲ ਏਰੀਏ ਦੇ ਵਿੱਚ ਕੀਤੀਆਂ ਇਹਨਾਂ ਨੇ।
ਇਹਨਾਂ ਦਾ ਫੈਮਿਲੀ ਬੈਕਗ੍ਰਾਉਂਡ ਕੀ, ਮਤਲਬ ਫਾਦਰ ਮਦਰ ਜਾਂ ਕੋਈ ਕੰਮ ਕਰ ਵਿਹਲੇ?
ਇਹ ਦੋਨੋਂ, ਇਹਨਾਂ ਦਾ ਜਿਹੜਾ ਨਾਂ ਹੈ, ਇੱਕ ਦਾ ਨਾਂ ਹੈ ਜਸਪ੍ਰੀਤ ਔਰ ਦੂਜੇ ਦਾ ਨਾਂ ਹੈ ਜਗਦੀਸ਼। ਸੋ ਜਗਦੀਸ਼ ਜਿਹਦੀ ਉਮਰ 31 ਸਾਲ ਹੈ ਔਰ ਦੂਜਾ ਗੁਰਪ੍ਰੀਤ, ਗੁਰਪ੍ਰੀਤ ਇਹਦੀ ਉਮਰ 25 ਸਾਲ ਹੈ। ਇਹ ਦੋਨੋਂ ਖਾਨਖਾਨਾ ਪਿੰਡ ਜਿਹੜਾ ਮੁਕੰਦਪੁਰ ਥਾਣੇ 'ਚ ਹੈ, ਉੱਥੋਂ ਦੇ ਰਹਿਣ ਵਾਲੇ ਆ। ਜਿਹੜਾ ਜਗਦੀਸ਼ ਹੈਗਾ, ਇਹ ਮੈਰਿਡ ਹੈ, ਇਹਦੀ ਵਾਈਫ ਜਿਹੜੀ USA ਰਹਿ ਰਹੀ ਹੈ ਔਰ ਇਹ ਜਿਹੜਾ ਹੈਗਾ ਗੁਰਪ੍ਰੀਤ, ਇਹ ਅਨਮੈਰਿਡ ਹੈਗਾ। ਸੋ ਇਹਨਾਂ ਦੇ ਖਿਲਾਫ ਪਹਿਲਾਂ ਤਾਂ ਕੋਈ ਮੁਕੱਦਮਾ ਨਹੀਂ ਦਰਜ ਹੈ, ਲੇਕਿਨ ਇਹ ਇੱਕ ਮਹੀਨੇ ਤੋਂ ਇਸ ਕੰਮ ਵਿੱਚ ਐਕਟਿਵ ਹੋਏ ਸੀਗੇ।
ਇਹ ਆਪ ਵੀ ਕਦੀ ਗਿਆ ਬਾਹਰ ਜਗਦੀਸ਼?
ਨਹੀਂ, ਹਾਲੇ ਤੱਕ ਇਹ ਕਦੇ ਬਾਹਰ ਨਹੀਂ ਗਿਆ।
ਸਰ, ਅਰੈਸਟ
ਕਿੰਨੀ ਦੇਰ ਦੀ ਵਾਈਫ ਹੈ?
ਇਹਨਾਂ ਨੂੰ 23 ਤਰੀਕ ਨੂੰ ਅਰੈਸਟ ਕੀਤਾ ਗਿਆ ਸੀਗਾ, 23/2 ਨੂੰ।
ਠੀਕ ਹੈ।
ਜਿਹੜਾ ਵਾਰਦਾਤ 'ਚ ਵਰਤਿਆ ਮੋਟਰਸਾਈਕਲ, ਇਹ ਨਾ ਆਪਣੇ ਇਹਨਾਂ ਨਾਂ ਤੇ ਤੇ?
ਹਾਂ, ਉਹ ਵੈਰੀਫਾਈ ਕਰ ਰਹੇ ਹਾਂ। ਵੈਸੇ ਇਹਦੇ ਕੋਲ, ਜਗਦੀਸ਼ ਕੋਲ ਹੀ ਉਹ ਸੀਗਾ।
ਸਰ, ਵਿਆਹੇ ਹੋਏ ਤੇ ਕੋਈ ਬੱਚਾ ਹੈ? ਨਹੀਂ ਅਜੇ?
ਨਹੀਂ, ਇਹ ਸਾਰੇ ਜਾਂ ਫੈਮਿਲੀ ਡਿਟੇਲ ਤਾਂ ਆਪਾਂ ਕਿਉਂ ਸ਼ੇਅਰ ਕਰਦੇ ਹਾਂ?
ਨਸ਼ੀਲੀਆਂ ਗੋਲੀਆਂ ਵੀ ਮਿਲੀਆਂ ਜੀ?
ਹਾਂਜੀ, ਹਾਂਜੀ, ਇਹਨਾਂ ਨੂੰ ਪਹਿਲਾਂ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਉਹਦੇ ਵਿੱਚ ਇਹਨਾਂ ਤੋਂ ਬਰਾਮਦਗੀ ਹੋਈ ਸੀਗੀ, ਗੋਲੀਆਂ 40 ਬਰਾਮਦ ਹੋਈਆਂ ਸੀ। ਨਾਕੇ ਦੌਰਾਨ ਇਹਨਾਂ ਨੂੰ ਜਿਹੜਾ ਰੋਕ ਕੇ ਸ਼ੱਕ ਦੀ ਬੁਨਿਆਦ ਤੇ ਚੈੱਕ ਕੀਤਾ ਗਿਆ ਸੀ, ਤਾਂ ਇਹ ਗੋਲੀਆਂ ਇਹਨਾਂ ਕੋਲੋਂ ਬਰਾਮਦ। ਨਹੀਂ, ਉਸ ਸਮੇਂ ਇਹਨਾਂ ਕੋਲ ਹਥਿਆਰ ਨਹੀਂ ਸੀਗਾ, ਉਸ ਟਾਈਮ ਗੋਲੀਆਂ ਦੀ ਬਰਾਮਦਗੀ ਹੋਈ ਸੀ। ਇਹਨਾਂ ਤੋਂ ਜਦੋਂ ਅਸੀਂ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਹੈ, ਤਾਂ ਇਹ ਖੁਲਾਸਾ ਹੋਇਆ ਸੀ ਕਿ ਇਹਨਾਂ ਨੇ ਇਹ ਵਾਰਦਾਤਾਂ ਨੂੰ ਅੰਜਾਮ ਦਿੱਤਾ।